ਪੰਜਾਬ ਦੇ ਵਿੱਚ ਹਾਲਾਤ ਇੰਨੇ ਮਾੜੇ ਹੋ ਚੁੱਕੇ ਹਨ ਕਿ ਪਤਾ ਨਹੀਂ ਕਿਸ ਟਾਈਮ ਤੇ ਕਿੱਥੇ ਗੋਲੀਬਾਰੀ ਹੋ ਜਾਵੇ ਅਤੇ ਕਿੱਥੇ ਕਿਸੇ ਨਾਲ ਲੁੱਟ ਖੋਹ ਹੋ ਜਾਵੇ। ਜਿਵੇਂ ਕਿ ਪਿਛਲੇ ਦਿਨੀ ਫਿਰੋਜ਼ਪੁਰ ਵਿੱਚ ਗੋਲੀਆਂ ਚਲਾ ਕੇ ਤਿੰਨ ਬੰਦਿਆਂ ਦਾ ਕਤਲ ਕਰ ਦਿੱਤਾ ਗਿਆ ਅਤੇ ਬੀਤੀ ਰਾਤ ਫਾਜ਼ਿਲਕਾ ਵਿੱਚ ਨਸ਼ੇ ਦੇ ਆਦੀ ਕੁਝ ਮੁੰਡਿਆਂ ਵੱਲੋਂ ਦੋ ਥਾਂ ਤੇ ਲੁੱਟ ਖੋਹ ਕੀਤੀ ਗਈ। ਇਹ ਲੁੱਟ ਖੋਹ ਨਸ਼ੇ ਦੀ ਪੂਰਤੀ ਲਈ ਪੈਸੇ ਦੀ ਮੰਗ ਕੀਤੀ ਗਈ। ਜਦੋਂ ਪੈਸੇ ਨਾ ਦਿੱਤੇ ਗਏ ਤਾਂ ਉਹਨਾਂ ਵੱਲੋਂ ਕਾਪੇ ਅਤੇ ਹੋਰ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ, ਜਿੰਦੇ ਵਿੱਚ ਦੋ ਮੁੰਡੇ ਘਾਇਲ ਹੋ ਗਏ, ਜੋ ਕਿ ਜੇਰੇ ਇਲਾਜ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਹਨ। ਦੱਸਣਯੋਗ ਹੈ ਕਿ ਫਾਜ਼ਿਲਕਾ ਦੇ ਵਿੱਚ ਵੀ ਕੋਈ ਪਹਿਲੀ ਘਟਨਾ ਨਹੀਂ, ਇਸ ਤੋਂ ਪਹਿਲਾਂ ਵੀ ਕਈ ਮਾਮਲੇ ਸਾਹਮਣੇ ਆ ਚੁੱਕੇ ਹਨ ਅਤੇ ਪੁਲਿਸ ਵੱਲੋਂ ਕਾਰਵਾਈ ਵੀ ਕੀਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਕਾਰਵਾਈ ਦੇ ਵਿੱਚ ਬੰਦਿਆਂ ਦਾ ਗ੍ਰਿਫਤਾਰ ਨਾ ਹੋਣਾ ਇਸ ਗੱਲ ਨੂੰ ਬੜਾਵਾ ਦਿੰਦੇ ਹਨ ਕਿ ਕੀ ਹੋ ਗਿਆ, ਜੇ ਪਹਿਲੇ ਕੁਝ ਨਹੀਂ ਹੋ ਸਾਡਾ ਕੀ ਹੋ ਜਾਏਗਾ। ਜੇਕਰ ਪੁਲਿਸ ਟਾਈਮ ਰਹਿੰਦੇ ਪਹਿਲਾਂ ਵੀ ਹੋਏ ਮੁਕੱਦਮੇ ਵਿੱਚ ਬੰਦੇ ਨੂੰ ਗ੍ਰਿਫਤਾਰ ਕਰ ਲੈਂਦੀ ਤਾਂ ਸ਼ਾਇਦ ਇਹ ਘਟਨਾ ਦੁਬਾਰਾ ਨਾ ਵਾਪਰਦੀ। ਹੁਣ ਇਸ ਘਟਨਾ ਵਿੱਚ ਘਾਇਲ ਲੋਕਾਂ ਨੇ ਕੀ ਕਿਹਾ ਅਤੇ ਕਿਹੜੇ ਬੰਦਿਆਂ ਨਾਂ ਲਿਆ, ਸੁਣੋ ਉਸ ਦੀ ਜ਼ੁਬਾਨੀ।
ਗਗਨ ਕੁਮਾਰ।
ਕਿੱਥੇ ਦਾਖਲ ਹੋਏ ਹਸਪਤਾਲ ਤੁਸੀਂ?
ਸਰਕਾਰੀ ਹਸਪਤਾਲ ਫਾਜ਼ਿਲਕਾ।
ਕੀ ਘਟਨਾ ਹੋਈ ਤੁਹਾਡੇ ਨਾਲ?
ਮੈਂ ਦੁਕਾਨ ਤੇ ਬੈਠਾ ਸੀ ਸੀਗੇ, ਤਿੰਨ ਮੁੰਡੇ ਚਿੱਟੇ ਚੁੱਟੇ ਲੱਗੇ ਉਹਨਾਂ ਦੇ, ਦਾਰੂ ਦੂਰੂ ਪੀਤੀ ਹੋਈ ਹੈ। ਆ ਕੇ ਮੈਨੂੰ ਕਹਿੰਦੇ ਮੈਨੂੰ ਪੰਜ ਸੌ ਰੁਪਏ ਦੇ। ਮੈਂ ਕਿਹਾ ਤੂੰ ਕਾਹਦਾ ਪੰਜ ਸੌ ਰੁਪਏ ਦੇਵਾਂ ਮੈਂ? ਆ ਕੇ ਮੇਰੇ ਕਾਪੀ ਕੁੱਪੇ ਮਾਰਨ ਲੱਗ ਗਏ, ਉਹ ਪੰਜ ਪੁੰਚ ਮਾਰਨ ਲੱਗੇ ਮੇਰੇ। ਮਾਰ ਕੇ ਇੱਕ ਮੁੰਡਾ ਮੇਰੇ ਨਾਲ ਮੁੰਡਾ ਹੋਰ ਸੀਗਾ, ਉਹ ਗਿਆ ਭੱਜ। ਮੈਂ ਪੁੱਛਿਆ ਗੱਲ ਸੁੱਕੀ ਹੈਗੀ ਏ? ਕਹਿੰਦਾ ਗੱਲ ਕੋਈ ਨਹੀਂ, ਮੈਨੂੰ ਪੰਜ ਸੌ ਰੁਪਏ ਦੇ, ਸਮਾਨ ਲਾਣਾ ਸੀ। ਤਿੰਨ ਜਣੇ ਸੀ, ਰਿੰਕੂ ਸੀਗਾ, ਸਜੀ ਸ਼ਿਵਰਾਜ ਸੀ, ਇੱਕ ਦੀਪਕ ਹੈ। ਜਿਹੜਾ ਦੀਪਕ ਮੁੰਡਾ ਹੈਗਾ ਉਹ ਸ- ਉਹ ਸਮਾਨ ਵੇਚਦਾ ਵੀ ਹੈ, ਪੀਂਦਾ ਵੀ ਹੈ। ਇਹ ਤੈਨੂੰ ਚਿੱਟਾ ਵੇਚਦੇ ਤਿੰਨੋਂ ਜਣੇ। ਮੈਨੂੰ ਕਹਿੰਦਾ ਪੰਜ ਸੌ ਰੁਪਏ ਦੇ। ਮੈਂ ਕਿਹਾ ਮੇਰੇ ਕੋਲ ਕੁਝ ਵੀ ਨਹੀਂ ਹੈਗਾ ਤੇ ਤੂੰ ਤੂੰ ਦੇਣੇ ਦੇਣੇ ਮੈਂ ਨਹੀਂ ਦੇਣੇ। ਮੇਰੇ ਮਾਰਨ ਲੱਗ ਗਏ। ਬਸ ਇਹ ਗੱਲ ਹੋਈ, ਹੋਰ ਕੋਈ ਗੱਲਬਾਤ ਨਹੀਂ ਗੀ। ਨਜਾਇਜ਼ ਮਾਰਿਆ ਮੈਨੂੰ, ਮੈਨੂੰ ਸਾਫ਼ ਚਾਹੀਦਾ ਹੈ।
ਤੁਹਾਡੇ ਨਾਲ ਬੰਦਾ ਹੋਰ ਵੀ ਸੀ ਜਿਹਨੂੰ ਜਿਹਨੂੰ ਮਾਰ ਕੁੱਟ ਕੀਤੀ ਜਾਂਦੀ?
ਹਾਂਜੀ, ਮੇਰਾ ਮੁੰਡਾ ਸਿੱਪਾ ਸੀਗਾ ਜੀ, ਉਹ ਨਾਲ ਨਾਲ ਚਲਾ ਗਿਆ ਵਿਚਾਰਾ, ਉਹਦੇ ਮਾਰੀ ਉਹ ਭੱਜ ਗਿਆ।
ਉਹ ਕਿਸੇ ਲੇਡੀ ਨਾਲ ਵੀ ਏਦਾਂ?
ਮੇਰੇ ਘਰ ਦੇ ਛੁਡਾਉਣ ਆਏ, ਮੇਰੇ ਘਰ ਦੇ ਤੇ ਮਾਰੀ ਉਹਨਾਂ ਦੇ ਵੀ ਗੱਲ ਕੀ ਹੋਈ ਹੈ, ਉਹਨੇ ਮੇਰੇ ਘਰ ਦੇ ਤੇ ਮਾਰੀ ਹੈ।
ਕੀ ਨਾਂ ਤੇਰਾ?
ਮੈਂ ਨਹੀਂ ਗੁਰਬਾਜ ਸਿੰਘ ਜੀ।
ਘਟਨਾ ਹੋਈ ਤੇਰੇ ਨਾਲ?
ਸਰ, ਹਮਲਾ ਹੋਇਆ ਜੀ।
ਮਤਲਬ ਕਿਹਨਾਂ ਨੇ ਕੀਤਾ, ਪਤਾ ਕੁਝ ਬੰਦਿਆਂ ਦਾ?
ਹਾਂਜੀ ਸਰ।
ਕੀ ਘਟਨਾ, ਪੂਰੀ ਜਾਣਕਾਰੀ ਦਿਓ, ਕੀ ਘਟਨਾ ਹੋਈ?
ਸਰ, ਮੈਂ ਦੁਕਾਨ 'ਚ ਬੈਠਾ ਸੀ, ਦਸ ਪੰਦਰਾਂ ਜਣੇ ਆਏ ਜੀ, ਠੀਕ ਹੈ ਜੀ, ਬੋਲਚਾਲ ਕਰਨ ਲੱਗ ਗਏ ਜੀ। ਆਂਦੇ ਹੀ ਉਹਨਾਂ ਨੇ ਕੇਸਾਂ ਤੋਂ ਫੜ ਲਿਆ ਜੀ ਮੈਨੂੰ। ਆ ਕੇ ਦੁਕਾਨ 'ਚ ਕੇਸਾਂ ਤੋਂ ਇੱਕ ਨੀਚਾ ਮੇਰੇ ਕੇਸਾਂ ਦੀ ਬੇਅਦਬੀ ਕੀਤੀ ਜੀ। ਮੇਨ ਬੰਦੇ ਹੈਗੇ ਸੀ, ਰਿੰਕੂ ਹੈਗਾ ਸੀ, ਲਵਕੁਸ਼ ਹੈਗਾ ਸੀ, ਰਿਤਿਕ ਹੈਗਾ ਸੀਗਾ ਤੇ ਅਜੇ ਹੈਗਾ ਸੀ ਇੱਕ ਜੀ, ਇੱਕ ਲਵ ਮੁੰਡਾ ਹੈਗਾ ਸੀ ਉਹਦਾ ਜੀ, ਇੱਕ ਆਪਣਾ ਜੀ- ਆਪਣਾ ਰਿੰਕੂ ਹੈਗਾ ਸੀ, ਸੌਰਵ ਹੈਗਾ ਸੀ। ਇਹਨਾਂ ਨੇ ਦੁਕਾਨ 'ਚ ਕੁੱਟਮਾਰ ਕੀਤੀ, ਸਿਰ ਤੇ ਹਮਲਾ ਕੀਤਾ, ਇੱਕ ਕਾਪਾ ਮਾਰਿਆ ਜੀ ਪੁੱਠਾ। ਇੱਕ ਹੀ ਮੇਰਾ ਮੋਬਾਈਲ ਹੈਗਾ ਸੀ, ਮੋਬਾਈਲ ਲੈ ਗਏ, ਸੱਤ ਅੱਠ ਹਜ਼ਾਰ ਰੁਪਇਆ ਜੇਬ 'ਚ ਹੈਗਾ ਸੀ, ਕੁਝ ਗੱਲੇ 'ਚ ਪੈਸੇ ਪਏ ਸੀ ਜੀ, ਸਾਰੇ ਹੀ ਲੈ ਗਏ ਜੀ ਕੱਢ ਕੇ। ਮੇਰੇ ਕੇਸਾਂ ਦੀ ਬੇਅਦਬੀ ਬਹੁਤ ਜ਼ਿਆਦਾ ਕੀਤੀ ਜੀ ਇਹਨਾਂ ਨੇ।
ਇਹ ਮਗਰ ਕਿਉਂ ਸੀ?
ਚਿੱਟਾ ਲਾਉਂਦੇ ਸੀ ਜੀ ਸਾਰੇ ਦੇ ਸਾਰੇ।
ਘਟਨਾ ਹੋਈ ਕਿੱਥੇ?
ਰਾਸਮੀ ਕਲੋਨੀ ਜੀ, ਗਲੀ ਨੰਬਰ ਤਿੰਨ।
ਠੀਕ ਹੈ, ਤੇ ਦਾਖਲ ਹੋਏ ਹਸਪਤਾਲ ਹੁਣ?
ਹਾਂਜੀ ਜੀ।
ਕਿਹੜੀ ਥਾਂ ਦਾਖਲ ਹੋਏ ਹੋ?
ਸਿਵਲ ਹਸਪਤਾਲ ਹੀ ਫਾਜ਼ਿਲਕਾ।
ਬੰਦੇ ਪਛਾਣ ਲਓ ਸਾਹਮਣੇ ਆਣ?
ਹਾਂਜੀ ਸਰ, ਪਛਾਣ ਲਾਂਗਾ ਜੀ ਸਰ।
ਤੁਸੀਂ ਕੀ ਚਾਹੁੰਦੇ ਹੋ?
ਸਰ, ਮੈਂ ਕਹਿੰਦਾ ਜੀ ਇਨਸਾਫ ਦਿੱਤਾ ਜਾਵੇ ਜੀ ਮੈਨੂੰ। ਮੇਰੇ ਕੇਸਾਂ ਦੀ ਜਿਹੜੀ ਬੇਅਦਬੀ ਹੋਈ, ਮੈਨੂੰ ਉਹਦਾ ਇਨਸਾਫ ਚਾਹੀਦਾ ਜੀ।
ਛੋਟੇ ਛੋਟੇ ਜਵਾਕ ਨੂੰ, ਮੇਰਾ ਬੰਦਾ ਇਕੱਲਾ ਸੀ, ਸਾਰੇ ਅੱਗ ਕੁੱਟਣ ਲੱਗੇ ਮੇਰੇ ਬੰਦੇ ਨੂੰ। ਮੈਂ ਨਿੱਕੇ ਨਿੱਕੇ ਜਵਾਕ ਨੂੰ ਮੈਂ ਕੀ ਕਰਾਂਗੇ? ਮੈਨੂੰ ਸਿਰਫ ਇਨਸਾਫ ਚਾਹੀਦਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਬੜ ਮਾਰੇ, ਮੇਰੇ ਕੱਪੜੇ ਪਾੜ ਤੇ ਮੈਂ ਦੁਕਾਨ ਤੇ ਇਕੱਲੇ ਜਾਣੇ ਛੁਡਾਉਣ ਤੇ ਮੈਂ ਸਾਰੇ ਘਿਰ ਗਏ ਉਹਦਾ।
ਇਹ ਲੜਾਈ ਹੋਈ ਕਿੱਥੇ, ਕਿੱਥੇ ਮਾਰਿਆ ਇਹਨਾਂ ਨੂੰ?
ਆਹ ਗੱਡੀ ਕਮੱਲਾ ਠੇਕੇ ਕੋਲੇ ਪਿੱਟਿਆ ਇਹਨਾਂ ਨੂੰ। ਮੈਂ ਘਰੋਂ ਭੱਜ ਭੱਜ ਗਏ ਤਾਂ ਮੈਨੂੰ ਮਾਰਨ ਚੜ ਗਿਆ। ਕਾਪੇ ਲਿੱਤੇ ਉਹਨਾਂ ਦੇ ਹੱਥਾਂ 'ਚ ਪੰਜ ਸੀ।
ਤੁਹਾਡੀ ਸ਼ੁਭ ਨਾਮ ਆਪਣਾ?
Sir, constable Sukhdevinder Singh ji.
Sir, ਕੀ ਡਿਊਟੀ ਆਪਣੀ?
ਸਰ, ਪੀਸੀਆਰ ਸਿਟੀ Fazilka ਜੀ।
ਤੁਸੀਂ ਹਸਪੀਟਲ ਆਏ ਹੋਏ ਤੇ ਦੋ ਘਾਇਲ ਵੀ ਹੋਏ ਨੇ, ਦੋ ਤਿੰਨ ਜਣੇ। ਸਰ, ਕੀ ਮੈਟਰ ਕੁਛ ਲੱਗਿਆ ਪਤਾ ਇਹਨਾਂ ਦਾ?
ਹਾਂਜੀ ਸਰ, ਸਾਨੂੰ ਕਾਲ ਆਈ ਸੀ ਥਾਣਾ ਸਿਟੀ ਫਾਜ਼ਿਲਕਾ ਤੋਂ।
ਠੀਕ ਹੈ ਜੀ।
ਸਰ, ਅਸੀਂ ਕਾਲ ਤੇ ਪਹੁੰਚੇ ਰਾਹ ਸੋਨੀ ਕਲੋਨੀ ਜੀ। ਉੱਥੇ ਸਰ ਪਹਿਲਾਂ ਮੰਨ ਕੇ ਚੱਲੋ ਬੰਦੇ ਮੌਕੇ ਤੇ ਫਰਾਰ ਹੋ ਗਏ। ਸਰ, ਇਹ ਪਾਰਟੀ ਉੱਥੇ ਮਤਲਬ ਸੱਟਾਂ ਸੁੱਟਾਂ ਲੱਗੀਆਂ ਸੀ, ਇਹਨਾਂ ਨੂੰ ਐਡਮਿਟ ਕਰਵਾਇਆ ਜੀ ਲਿਆ ਕੇ।
ਪਤਾ ਲੱਗਿਆ ਸਰ ਬੰਦਿਆਂ ਦਾ ਨਾਮ ਬੋਲਿਆ ਕਿਸੇ ਨੇ?
ਨਹੀਂ ਸਰ, ਹਜੇ ਨਹੀਂ, ਕਾਰਵਾਈ ਚੱਲਦੀ ਪਈ।